ਜੇ ਆਪਣੇ ਜੇ ਕਰਨਾ ਹੋਵੇ ਨਾ ਸਭ ਕੁਝ ਕਰ ਸਕਦੇ ਆ।
ਸਰਪੰਚ ਆਪ ਆਪ ਦੇ ਡਿੱਗਣ ਮਰਦੇ ਨੂੰ ਕੋਈ ਉਸਨ ਨਹੀਂ ਕਰਦਾ ਪਿੰਡ ਦਾ ਕੋਈ ਨਹੀਂ ਬਣਾ ਹੰਦਾ।
ਇਹ ਨਾ ਮਾਤਾ ਨੇ ਕੀ ਹੈ, ਇਹ ਜਿਹੜੀ ਸਕੀਮ ਹੈ ਨਾ ਪ੍ਰਧਾਨ ਮੰਤਰੀ
ਸਾਲ ਵੋਟਾਂ ਪਾਉਂਦਿਆਂ ਨੂੰ ਹੋ ਗਏ
ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਸਕੀਮ ਹੈ। ਹੁਣ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਤਾਂ ਪੈਸੇ ਹੀ ਬੰਦ ਕਰਤੇ ਆਪਣੇ ਮਕਾਨਾਂ ਦੇ। ਹੁਣ ਪੰਜਾਬ ਸਰਕਾਰ ਵੱਲੋਂ ਆਪਾਂ ਸਕੀਮ ਚਲਵਾਉਣੇ ਆ। 11 ਵਾਲੇ ਤੁਹਾਡੇ ਜਿਹੜੇ ਪੈਸੇ ਨੇ ਉਹਦੇ 18
ਵਾਲੇ ਜਾਂ
ਸਰ ਇੱਕ ਪਿੰਡ ਦਾ ਗਰਾਊਂਡ ਪਿਆ।
ਆਵਾਜ਼ ਵਿੱਚ ਆਉਂਦੀ, ਮੈਂ ਆਪੇ ਲੈ ਲਾਂਗਾ, ਮੈਨੂੰ ਵੱਲ ਆਉਂਦਾ ਆਵਾਜ਼ ਆਉਂਦੀ ਯਾਰ।
ਕਰਵਾ ਦਈਏ।
ਮਰਜ਼ੀ ਹੈ ਜੀ ਤੁਹਾਡੀ ਤੁਹਾਡੀ ਮਰਜ਼ੀ ਹੈ, ਇਸ ਤਾਂ ਕਹਿੰਦੇ ਬਣਾਓ। ਫਿਰ ਸਮਾਨ ਲੈਣ ਵਾਸਤੇ ਇੱਕ ਹੀ ਮਿੰਨਤਾਂ ਕਰਨੀਆਂ ਪੈਂਦੀਆਂ, ਪਿੰਡ ਮੁੰਡੇ ਗਰਾਊਂਡ 'ਚ ਖੇਡਦੇ ਆ, ਕੋਈ ਲੈਣਾ ਨਹੀਂ ਦੇਣਾ ਜੀ।
ਕੋਈ ਦਰਖਤ ਨਹੀਂ ਲੱਗਿਆ,
ਪਲੇ ਗਰਾਊਂਡ ਦਾ ਲਿਖਾਇਆ।
ਸਾਰੇ ਨਹੀਂ ਲਿਖਾਇਆ ਕਿ ਮੈਂ ਲਿਖਾ ਦੇਣਾ, ਲਿਖਾਉਣ ਤੋਂ ਹੋ ਜਾਏਗਾ।
ਜਾਂਦੇ ਆ ਵੋਟਾਂ ਤੋਂ ਬਾਅਦ ਕਰਨਾ ਹੈਗਾ ਯਾਰ।
ਐਕਚੁਅਲੀ ਨਾ ਯਾਰ ਮੈਨੂੰ
ਆ ਮੈਂਬਰ ਬੈਠਾ।
ਮੈਰਿਜ
ਪੰਚਾਇਤ ਦਾ ਸਾਥ ਨਹੀਂ ਮਿਲਿਆ ਮੈਨੂੰ।
ਅਸੀਂ ਤਾਂ ਸਾਥ ਦਿੱਤਾ ਜੀ, ਵੋਟਾਂ ਪਾਈਆਂ ਕਿ ਨਹੀਂ ਦੱਸੋ?
ਯਾਰ ਹੁਣ ਤਾਂ ਮੇਰੇ ਕੋਲ ਚਾਬੀ ਆ ਗਈ, ਹੁਣ ਤਾਂ ਜੋ ਮਰਜ਼ੀ ਕਰਾ ਲਓ। ਹੈਲੋ
ਪੰਚਾਇਤ ਨੇ
ਇੱਕ ਨਾ ਇੱਕ ਮਿੰਟ ਸੁਣਿਓ, ਮੈਂ ਫੋਨ ਕਰਦਾ ਬਾਈ ਜੀ।
ਕਰੋ।
ਏਡੀਸੀ ਸਾਹਿਬ, ਮੈਂ ਨਾ ਹੋਜ ਗੰਧੜ ਪਿੰਡ ਬੈਠਾ। ਇੱਕ ਨੌਜਵਾਨਾਂ ਦੀ ਡਿਮਾਂਡ ਹੈ ਇੱਕ ਗਰਾਊਂਡ
ਆ ਯਾਰ, ਹੋਰ ਕੀ ਟਾਈਮ ਉਹਨਾਂ ਦੇ 2 ਘੰਟੇ ਲੇਟ।
ਤੇ ਆਹ ਇਲੈਕਸ਼ਨ ਤੋਂ ਬਾਅਦ ਨਾ ਇਹਦਾ ਮਤਾ ਪਵਾ ਕੇ ਆਪਾਂ ਗਰਾਊਂਡ ਪਾਸ
2 ਘੰਟੇ ਪੂਰਾ ਲੇਟ ਆ।
ਲਾ ਕੇ ਨਾ ਵਧੀਆ ਕਰਵਾ।
ਰਾਤ ਨੂੰ 11 ਵਜੇ ਤੱਕ ਪਹਿਲਾਂ ਬਾਜੇ ਨਹੀਂ ਰੁਕਦੇ।
ਓ ਯਾਰ ਹੁਣ ਦਿੰਨੇ ਆ ਸਾਰਾ ਕੁਝ, ਹੁਣ ਪ੍ਰਬੰਧਕ ਲੱਗ ਗਏ ਨੇ। ਇੱਕ ਮਿੰਟ ਯਾਰ ਮੈਂ ਹੁਣ ਆਪਣੇ ਇਲਾਕੇ ਪ੍ਰਬੰਧਕ ਪੰਚਾਇਤਾਂ ਹੋ ਗਿਆ ਭੰਗ, ਸਰਪੰਚੀਆਂ ਹੋ ਗਿਆ ਭੰਗ, ਸਾਨੂੰ ਸਿਰਫ ਮਤੇ ਦੀ ਲੋੜ ਹੁੰਦੀ ਹੈ। ਹੁਣ ਤੁਹਾਡੇ ਪਿੰਡ 6 ਤਰੀਕ ਨੂੰ 7 ਨੂੰ ਪ੍ਰਬੰਧਕ ਭੇਜਾਂਗੇ, ਬੈਠ ਕੇ ਜੋ ਮਰਜ਼ੀ ਮਤਾ ਪਵਾ ਲਿਆ ਜੇ, ਤੁਹਾਡਾ ਇੱਕ ਮਹੀਨੇ ਦੇ ਵਿੱਚ ਸਾਰੇ ਕੰਮ ਮੈਂ ਪਾਸ ਕਰਾ
ਵੀਰ ਮੇਰੇ ਚੁੱਪ ਕਰ।
ਸਰਪੰਚ ਸਾਹਿਬ ਗੱਲ ਤਾਂ ਕਰਨੀ ਹੈ, ਗੱਲ ਕਰਨ ਦਾ ਵੀ ਆਪਣਾ ਹੱਕ ਨਹੀਂਗਾ।
40 ਲੱਖ ਹੁੰਦਾ ਹੈ ਸਾਡੀ ਪੈਲੀ ਦਾ।
ਆਪਾਂ ਕਿਹੜਾ ਉਹਨਾਂ ਨੂੰ ਕਹਿੰਦੇ ਹੁਣੇ ਸਾਨੂੰ ਪ੍ਰੂਫ ਕਰਕੇ ਦਿਓ, ਗੱਲ ਤਾਂ ਦੱਸਣਾ ਜ਼ਰੂਰ ਬਣਦਾ।
ਕਰਨ ਦੇ ਵੀਰ ਮੇਰੇ, ਗੱਲ ਕਰਨ ਦੇ, ਤੂੰ ਨਾ ਬੋਲ। 40 ਲੱਖ ਹੁੰਦਾ ਹੈ ਸਾਡੀ ਪੈਲੀ ਦਾ।
ਹੁਣ ਸੁਣੋ।
ਇਹ ਤਾਂ ਗੱਲ ਸੁਣ।
ਹੁਣ ਮਾਤਾ ਮੇਰੀ ਗੱਲ ਸੁਣ।
ਵੀ 40 ਲੱਖ ਸਾਡੇ
ਇਹ ਵੇਖੋ, ਇਹ ਤੁਸੀਂ ਮੈਨੂੰ ਬਣਾਇਆ ਹੋਇਆ, ਮੈਨੂੰ ਖਿੱਚੀ ਫਿਰਦੇ ਨੇ ਵਿੱਚ, ਦੂਜੇ ਦਾ ਅੱਗੇ ਨੇੜੇ ਵੀ ਲੱਗਣ ਦਿੰਦੇ ਸੀ।
ਮੇਰੀ ਗੱਲ ਸੁਣ ਵੀ ਜਿਹੜੀ ਸਾਡੀ ਪੈਲੀ ਹੈ 40 ਲੱਖ ਹੁੰਦਾ ਹੈ। 40 ਲੱਖ ਸਾਡੇ ਪਿੰਡ ਦੀ ਪੰਚਾਇਤ ਦਾ ਕਿਤੇ ਜਾਂਦਾ ਹੈ?
ਸਾਨੂੰ ਖੱਟੀਆਂ ਨਹੀਂ ਖੱਟੀਆਂ ਨਹੀਂ ਮਿਲਦੀਆਂ।
ਉਹ ਤਾਂ ਮੈਂ ਕਢਾਉਣਾ ਨਾ।
ਛੱਡਦਾ ਪਿਆ।
ਹੁਣ ਪਤਾ ਕੀ ਕਰਨਾ ਹੈ?
ਨਹੀਂ ਕਰਨ ਦਿੰਦੇ ਜਿਹੜੀ ਸਾਡੀ ਗੱਲ ਨਹੀਂ ਕਰਨ ਦਿੰਦੇ ਤੁਸੀਂ ਬੰਦੇ।
ਮਾਤਾ ਹੁਣ ਮਾਤਾ ਇੱਕ ਮਿੰਟ ਯਾਰ।
ਸਾਡਾ ਸਾਰਾ ਕੁਝ ਹੁੰਦਾ ਹੈ, ਹੜੱਪ ਕਰ ਜਾਂਦੇ ਨੇ
ਹੁਣ ਨਾ
ਖਾ ਜਾਂਦੇ ਵਿੱਚੋਂ ਖਾ ਜਾਂਦੇ ਨੇ ਹਾਂ
ਅਸੀਂ ਕਿੰਦੇ ਤੇ ਯਕੀਨ ਕਰੀਏ ਤੇਰੇ ਤੇ ਕਰੀਏ ਸਰਪੰਚ ਤੇ ਕਰੀਏ ਕਬਾਏ ਵਾਲੇ ਤੇ ਕਰੀਏ ਕਿੰਦੇ ਨਾਲ ਕਰੀਏ ਹੈ ਵੋਟਾਂ ਸਾਡੀਆਂ ਲੈਂਦੇ ਨੇ ਫੇਰ
ਹੁਣ ਸੁਣ ਲਓ। ਹੁਣ ਸੁਣ ਲਓ ਮੈਂ ਕੀ ਲੈਣੀ ਮਾਤਾ ਇੱਕ ਤਾਂ ਮੈਨੂੰ ਸੁਣ ਲੈਣੀ
ਪੈਸੇ ਨਹੀਂ
ਹੁਣ ਜਿਹੜੇ ਸਰਪੰਚ ਹੋ ਗਏ ਖਤਮ।
ਹਾਂ।
ਇਹਨਾਂ ਦਾ ਰਿਕਾਰਡ ਹੁਣ ਆ ਜਾਣਾ ਆਪਣੇ ਕੋਲ। ਇਹਨਾਂ ਦਾ ਸਾਰਾ ਰਿਕਾਰਡ ਹੁਣ ਕਰਾਂਗੇ ਚੈੱਕ, ਕਿੰਨਾ ਪੈਸਾ ਆਇਆ ਪਿੰਡ ਦੇ ਵਿੱਚ, ਇਹਨਾਂ ਨੇ ਕਿਉਂ ਨਹੀਂ ਲਾਇਆ ਤੇ ਕਿੱਥੇ ਕਿੱਥੇ ਲੱਗਣਾ ਚਾਹੀਦਾ ਸੀ। ਸਾਰਾ ਰਿਕਾਰਡ ਹੁਣ ਆ ਜਾਣਾ ਸਰਕਾਰ ਕੋਲ, ਠੀਕ ਹੈ? ਹੁਣ ਇੱਕ ਇੱਕ ਪੈਸਾ ਕਢਾ ਕੇ ਤੁਹਾਡੇ ਪਿੰਡ ਲਾਵਾਂਗਾ ਮੈਂ ਬੇਫਿਕਰ ਹੋ ਜਾਓ ਤੁਸੀਂ। ਹੁਣ ਪੰਚਾਇਤਾਂ ਹੋ ਗਈਆਂ ਭੰਗ।
ਨਾਲੇ ਨਾਲੇ ਜਿਹੜੇ ਮੋੜਾਂ ਤੇ ਰੱਖੀ ਪੈਨ ਕੁਰਸੀਆਂ, ਸਾਡੇ ਪਿੰਡ ਤੋਂ ਬੜਾ ਕੰਮ ਹੋਇਆ ਸਾਰਿਆਂ ਨੇ ਕੀਤਾ ਹੈ।
ਉਹ ਵੀ ਮੈਂ ਰਖਾ ਦਿਆਂ
ਇਹ ਗੱਲਾਂ ਨਾ ਨੋਟ ਕਰਨੀਆਂ ਨਹੀਂ ਤੂੰ, ਜੇ ਨਾ ਕੀਤੀਆਂ ਨਾ ਤਾਂ ਤੈਨੂੰ ਅਸੀਂ ਇਸ ਵਾਕਿਆ ਤਰ੍ਹਾਂ ਤਰੋਵਾਂਗੇ ਤਰੋੜਾ ਵੀ ਮੈਂ
ਉਹਨਾਂ ਨਹੀਂ ਕਰਨੀਆਂ ਇਹ ਹੁਣ ਨੋਟ ਆਪਾਂ ਕਰਾਂਗੇਗਾ
ਹਾਂ
ਹਾਂ ਮੈਂ ਤੇਰੇ ਮੂੰਹ ਤੇ ਆਂਦੀ ਪਈ ਹਾਂ
ਆਪਾਂ ਨੋਟ ਕਰਾਂਗੇਗਾ
ਮੈਂ ਨਾ ਮਾਤਾ ਇੱਕ
ਤੇਰੀ ਕੋਈ ਗੱਲ ਨਹੀਂ
ਬਣਾਇਆ ਵੀ ਤੇ ਤੇਰੇ ਨਾਲ ਦਾਵਾ ਤੈਨੂੰ ਦਾਵੇ ਨਾਲ ਅਸੀਂ ਪਾ ਸਕਨੇ ਆ ਤਾਂ ਤੈਨੂੰ ਦਾਵੇ ਨਾਲ ਧਰੋ ਵੀ ਸਕਨੇ ਆ।
ਮਿੰਟ ਯਾਰ, ਮੈਨੂੰ ਮੇਰੇ ਨਾਲ ਗੱਲ ਕਰ ਸੁਣੋ ਹੁਣ ਨਾ ਮੈਂ 2027 ਦੇ ਵਿੱਚ ਕੰਮ ਕਰਕੇ ਸਾਰੇ, ਮੈਂ ਤੁਹਾਡੇ ਕੋਲ ਵੋਟ ਨਹੀਂ ਮੰਗਣੀ। ਤੁਹਾਡੇ ਕੋਲ ਆ ਕੇ ਬੈਠਾਂਗਾ, ਤੁਹਾਨੂੰ ਪੁੱਛਾਂਗਾ ਜੇ ਕੰਮ ਕੀਤੇ ਨੇ ਤਾਂ ਦੱਸੋ, ਇਲੈਕਸ਼ਨ ਲੜਾ ਕੇ ਨਾ ਲੜਾ। ਜੇ ਤੁਸੀਂ ਕਹਿ ਵਾਕਿਆ ਕੰਮ ਕੀਤੇ ਨੇ, ਇਲੈਕਸ਼ਨ ਲੜ। ਜੇ ਤੁਸੀਂ ਕਹਿ ਨਹੀਂ ਕੰਮ ਕੀਤੇ, ਮੈਂ ਘਰੇ ਬਹਿ ਜਾਣਾ।
ਤੈਨੂੰ ਅਸੀਂ ਆਖਿਆ ਨਵਾਂ ਬੰਦਾ ਹੈ ਸੈਟਿੰਗ ਕਰੇਗਾ। ਮੈਂ ਪੰਜ ਵੋਟਾਂ ਗਰੀਬ ਨਹੀਂ, ਮੇਰੇ 25 26 ਸਾਲ ਹੋ ਗਏ ਬੰਦੇ ਮਰੇ, ਮੇਰੇ ਟੁੱਟਾ ਕੋਠੀ ਕੋਈ ਕਹਿ ਦੇਵੇ ਕਦੇ ਕਿਸੇ ਨੇ
ਟੁੱਟਾ ਕੋ ਤਾਂ ਮੋਦੀ ਨੂੰ ਭਜਾਈਏ ਲਈ ਖੜਾ ਆਪਾਂ ਸਾਰਿਆਂ ਨੂੰ ਕੋਠੇ ਨਹੀਂ ਦਿੰਦਾ ਪਿਆ।
ਸਭ ਕੁਝ।
ਬਾਅਦ ਦੇ ਕੋਠੇ ਕੋਠੇ ਦਵਾ ਦਿਓ ਅਸੀਂ ਵੋਟਾਂ ਪਾਵਾਂਗੇ ਅੱਗੇ ਅਸੀਂ ਨਾ ਸਾਰੀ ਦੁਨੀਆ ਨੇ ਪਾ ਚੁੱਕੇ ਕੋਠੇ।
ਹਾਂ।